ਦੀਪ।
ਹਾਂਜੀ।
ਕੀ ਕਰਨ ਡਈ?
ਕੁਛ ਨੀ, ਕੱਪੜੇ ਸੀ, ਮੈਂ ਕਿਹਾ ਚੱਲ ਧੋ ਦਿੰਨੀ ਆ ਥੋੜੇ।
ਕਰ ਲਿਆ ਕੰਮ?
ਹਾਂ, ਆਹੋ, ਥੋੜਾ ਜਿਹਾ ਰਹਿ ਗਿਆ ਬਸ, ਕੱਪੜੇ ਮਸ਼ੀਨ 'ਚ ਪਾਏ ਆ।
ਅੱਛਾ ਅੱਛਾ।
ਹਾਂਜੀ।
ਮੈਂ ਕੀਤੀ ਗੱਲ ਮੰਮੀ ਨਾਲ।
ਅੱਛਾ।
ਤੇ ਮੰਮੀ ਨਹੀਂ ਮੰਨਣ ਡੇ ਅੱਡ ਹੋਣ ਵੱਲੋਂ।
ਕਿਉਂ?
ਮੰਮੀ ਕਹਿੰਦੇ ਆ ਵੀ ਜ਼ਰੂਰੀ ਨਹੀਂ ਕਿ ਇਕੱਲਾ ਵੀ ਤੁਸੀਂ ਅੱਡ ਹੋ ਜਾਣਾ ਤੇ ਰੋਟੀ ਪਾਣੀ ਇਕੱਲਾ ਵੱਖਰਾ ਹੋ ਜਾਣਾ।
ਅੱਛਾ।
ਸਾਰਾ ਕੁਝ ਹੀ ਵੱਖਰਾ ਹੋਣਾ ਵਾ। ਹਰ ਇੱਕ ਚੀਜ਼ ਦਾ ਮੁੱਲ ਪੈਣਾ ਵਾ।
ਤੇ ਉਹ ਤੇ ਪਤਾ ਹੀ ਆ, ਵੱਖਰੇ ਤੇ ਹੋਣਾ ਹੀ ਆ, ਸਾਰੇ ਅੱਧ ਅੱਧ ਹੋਣਾ ਹੀ ਆ।
ਤੇ ਨਾਲੇ ਵੱਡੀ ਗੱਲ ਇੱਕ ਹੋਰ ਕਹੀ ਉਹਨਾਂ ਨੇ।
ਤੇ ਮੰਮੀ ਮੰਨਣ ਕਿਉਂ ਨਹੀਂ ਦੇ?
ਇੱਕ ਗੱਲ ਹੋਰ ਆ ਜਿਹੜੀ ਮੰਮੀ ਨੇ ਕਹੀ ਆ, ਉਹ ਕਹਿੰਦੀ ਜੇ ਅੱਡ ਹੋਣਾ ਨਾ ਤੇ ਹਵੇਲੀ ਰਹਿਣਾ ਪੈਣਾ ਵਾ। ਹੁਣ ਵੇਖ ਲਾ, ਜੇ ਆਹ ਘਰ ਛੱਡ ਕੇ ਹਵੇਲੀ ਰਹਿਣਾ ਤੇ ਫਿਰ ਅੱਡ ਹੋ ਜਾਂਦੇ ਆਪਾਂ।
ਹਵੇਲੀ? ਆਹ ਕਿੱਦਾਂ ਦੀ ਗੱਲ ਹੋਈ, ਹਵੇਲੀ ਰਹਿਣਾ? ਕਿਉਂ, ਸਾਡਾ ਘਰ 'ਚ ਹਿੱਸਾ ਨਹੀਂ ਹੈ? ਅਸੀਂ ਹਵੇਲੀ ਕਿਉਂ ਜਾਈਏ? ਨਾਲੇ ਮੇਰੀ ਸੁਣੋ ਗੱਲ, ਜਦੋਂ ਮੰਮੀ ਤੁਹਾਨੂੰ ਇਹ ਕੁਛ ਕਹਿਣ ਦੇ ਸੀ ਤੇ ਤੁਹਾਡੇ ਮੂੰਹ ਤੇ ਤਾਲਾ ਲੱਗਾ ਸੀ, ਤੁਸੀਂ ਕੁਛ ਬੋਲ ਨਹੀਂ ਸੀ ਸਕਦੇ? ਸੁਣ ਕੇ ਤੇ ਆ ਕੇ ਦੱਸਣ ਲੱਗ ਪਏ, ਹਵੇਲੀ ਕਿਉਂ ਰਹੀਏ, ਸਾਡਾ ਘਰ 'ਚ ਹਿੱਸਾ ਏ, ਅਸੀਂ ਆਪਣੇ ਘਰ ਰਵਾਂਗੇ।
ਮੈਂ ਤੇਰੀ ਗੱਲ ਮੰਨਦਾ ਵਾਂ ਕਿ ਸਾਡਾ ਘਰ ਵਿੱਚ ਹਿੱਸਾ ਹੈਗਾ ਵਾ, ਪਰ ਮੰਮੀ ਕਹਿੰਦੀ ਆ ਕਿ ਜੇ ਤੇ ਤੁਸੀਂ ਮੇਰੀ ਮਰਜ਼ੀ ਨਾਲ ਅੱਡ ਹੁੰਦੇ ਫਿਰ ਮੈਂ ਤੁਹਾਨੂੰ ਸਾਰਾ ਕੁਝ ਵੀ ਦਿੰਦੀ, ਹਰ ਇੱਕ ਚੀਜ਼ ਦਾ ਮੁੱਲ ਪੈਣਾ ਸੀ, ਤੁਹਾਡਾ ਹਿੱਸਾ ਵੀ ਤੁਹਾਨੂੰ ਵਧੀਆ ਮਿਲਣਾ ਸੀ, ਪਰ ਹੁਣ ਤੁਸੀਂ ਆਪਣੀਆਂ ਮਰਜ਼ੀਆਂ ਕਰਨ ਡੇ ਹੋ।
ਮਰਜ਼ੀਆਂ ਨਹੀਂ ਕਰਨ ਦੇ, ਮੰਮੀ ਦੀ ਸਲਾਹ ਨਾਲ ਹੀ ਅੱਡ ਹੋਣਾ ਸੀ, ਪਰ ਹਵੇਲੀ ਆਪਾਂ ਕਿਉਂ ਜਾਈਏ? ਜਦੋਂ ਸਾਡਾ ਘਰ 'ਚ ਹਿੱਸਾ ਏ ਤੇ ਫਿਰ ਹਵੇਲੀ ਕਿਉਂ ਜਾਈਏ? ਮੰਮੀ ਨੂੰ ਇੰਨਾ ਨਹੀਂ ਪਤਾ ਲੱਗਦਾ ਕਿ ਘਰ 'ਚ ਵੀ ਹਿੱਸਾ ਏ?
ਯਾਰ ਘਰ 'ਚ ਹਿੱਸਾ ਹੈਗਾ ਵਾ, ਪਰ ਮਰਜ਼ੀ ਅਸੀਂ ਆਪਣੀ ਕਰਨ ਡੇ ਆ ਨਾ ਅੱਡ ਹੋਣ ਵਾਲੀ। ਅਸੀਂ ਕਿਹਾ ਨਾ, ਪਹਿਲ ਤਾਂ ਅਸੀਂ ਕੀਤੀ ਅੱਡ ਹੋਣ ਵਾਸਤੇ।
ਤੇ ਉਹ ਤਾਂ ਹਰ ਕੋਈ ਕਹਿੰਦਾ ਹੀ ਹੈ ਕਿ ਅੱਡ ਹੋਣਾ ਜਾਂ ਕਿੱਦਾਂ ਵੀ, ਇਹ ਥੋੜਾ ਨਾ ਕਿ ਮੰਮੀ ਹੁਣ ਮੰਮੀ 10 ਸਾਲ ਨਾ ਕਰੇ, 15 ਸਾਲ ਨਾ ਕਰੇ ਤੇ ਫਿਰ ਆਹੀ ਕੰਜਰਖਾਨਾ ਚੱਲਦਾ ਰਿਹਾ ਕਰੂਗਾ।
ਇਹਨਾਂ ਤੇ ਮੈਨੂੰ ਹੁਣ ਪਤਾ ਨਹੀਂ ਇਹ ਗੱਲ ਦਾ, ਮੈਂ ਤੈਨੂੰ ਕੀ ਕਵਾਂ ਹੁਣ ਫਿਰ।
ਤੁਸੀਂ ਨਾ ਚੰਗੀ ਤਰ੍ਹਾਂ ਮੰਮੀ ਨਾਲ ਗੱਲ ਨਹੀਂ ਉਹ ਕੀਤੀ, ਮੰਮੀ ਤੁਹਾਨੂੰ ਕਹੀ ਜਾਂਦੀ, ਤੁਸੀਂ ਝੁੱਡੂ ਬਣ ਕੇ ਖੜੇ ਹੋਣੇ ਲੱਗ ਗਏ ਤੇ ਮੂੰਹੋਂ ਕੁਛ ਬੋਲਿਆ ਨਹੀਂ ਹੋਣਾ।
ਤੇ ਯਾਰ ਮੈਂ ਤਾਂ ਅੱਗੇ ਰੋਜ਼-ਰੋਜ਼ ਕਰਕੇ ਨਾ ਤੇ ਥੱਕ ਗਿਆ ਵਾਂ ਗੱਲਾਂ।
ਤੇ ਮੈਂ ਫਿਰ ਆ ਜਾ ਕੇ ਕਹਿਣਾ ਤੁਹਾਨੂੰ ਹੀ ਆ, ਮੈਂ ਕਿਹਨੂੰ ਕਵਾਂ ਹੋਰ?
ਤੂੰ ਮੈਨੂੰ ਜੋ ਕਹਿਣ ਡਈ ਜਾਂ ਮੰਮੀ ਨਾਲ ਗੱਲ ਕਰ ਲੈ ਜਾ ਕੇ।
ਤੇ ਜੇ ਮੈਂ ਮੰਮੀ ਨੇ ਕਿਹੜੀ ਸਵਾਦ ਦੀ ਕੋਈ ਗੱਲ ਕਰਨੀ ਹੈ?
ਉਹ ਮੈਂ ਤੇਰੀ ਗੱਲ ਮੰਨਦਾ ਵਾਂ, ਮੰਮੀ ਨੇ ਨਹੀਂ ਸਵਾਦ ਦੀ ਗੱਲ ਕਰਨੀ, ਤੇ ਜੇ ਆਪ ਤੂੰ ਚੰਗੀ ਹੋਵੇਂ ਤੇ ਫਿਰ ਅਗਲਾ ਕੋਈ ਕਿਉਂ ਲੜੇ ਆ ਕੇ?
ਮੈਂ ਚੰਗੀ ਆ, ਮੈਂ ਆਪਣੇ ਫਾਇਦੇ ਵਾਸਤੇ ਕਹਿੰਦੀ ਆ ਕਿ ਅੱਡ ਹੋ ਜਾਈਏ, ਚੰਗੇ ਰਵਾਂਗੇ, ਪਰ ਤੁਹਾਨੂੰ ਗੱਲ ਕਰਨ ਦਾ ਕਿਤੇ ਪਤਾ ਹੀ ਨਹੀਂ ਹੈ ਕਿੱਦਾਂ ਕਰਨੀ।
ਯਾਰ ਤੂੰ ਵੀ ਮੇਰੀ ਜਾਨ ਖਾਂਦੀ ਰਹਿੰਦੀ ਆ। ਜੇ ਮੈਂ ਤੇਰੀ ਸੁਣਾ ਤੇ ਮੰਮੀ ਕਹਿੰਦੀ ਆ ਵੀ ਘਰ ਦੀ ਦੇ ਪਿੱਛੇ ਲੱਗਾ ਵਾ, ਤੇ ਜੇ ਮੈਂ ਮੰਮੀ ਦੀ ਕਰਾਂ ਤੇ ਤੂੰ ਕਹਿੰਦੀ ਆ ਵੀ ਘਰ ਮੈਂ ਗੱਲ ਹੀ ਨਹੀਂ ਕਰਦਾ ਮੰਮੀ ਨਾਲ ਕੋਈ। ਮੈਂ ਕਿੱਧਰ ਜਾਵਾਂ ਫਿਰ, ਕਿਹੜੇ ਖੂਹ ਪਾਵਾਂ ਮੈਂ?
ਮੈਨੂੰ ਨਹੀਂ ਪਤਾ, ਤੁਸੀਂ ਗੱਲ ਦੋ ਕਰੋ ਦੁਬਾਰਾ ਜਾਂ ਜਿੱਦਾਂ ਮਰਜ਼ੀ ਕਰੋ। ਆਹ ਤੇ ਕੋਈ ਗੱਲ ਨਹੀਂ ਹੋਈ, ਮੈਂ ਕਿਹੜੇ ਖੂਹ 'ਚ ਜਾਵਾਂ? ਜੇ ਮੰਮੀ ਸੁਣਨ ਵਾਲੇ ਹੋਣ, ਨਾ ਤੁਸੀਂ ਸੁਣਦੇ ਨਾ ਮੰਮੀ ਸੁਣਦੇ, ਤੇ ਮੈਂ ਕਿੱਧਰ ਜਾਵਾਂ ਫਿਰ?
ਮੈਂ ਹੁਣ ਨਹੀਂ ਉਹ ਗੱਲ ਕਰਨੀ ਯਾਰ, ਮੈਂ ਹੁਣ ਥੱਕ ਗਿਆ ਗੱਲਾਂ ਕਰ ਕਰਕੇ। ਮੈਂ ਹੀ ਗਾੜੀ ਕੀਤਾ ਤੂੰ ਗੱਲਾਂ ਸੁਣਨ ਵਾਸਤੇ?
ਚੱਲ ਠੀਕ ਹੈ, ਨਹੀਂ ਕਰਨੀ।
ਆਪ ਗੱਲ ਕਰ ਲੈ ਜਾ ਕੇ ਮੰਮੀ ਨਾਲ।
ਜਾਓ, ਨਹੀਂ ਕਰਨੀ ਤੇ ਨਾ ਕਰੋ ਗੱਲ।
ਹਾਂ।
ਆਏ ਵੱਡੇ ਸਿਆਣੇ, ਗੱਲ ਨਹੀਂ ਕਰਨੀ। ਮੈਂ ਫਾਹਾ ਲੈਣਾ ਨਾ ਇੱਥੇ ਹੁਣ।
ਕਦੋਂ ਦੇ ਗਏ ਆ ਬਾਹਰ ਨੂੰ, ਬੰਦਾ ਟਾਈਮ ਨਾਲ ਆ ਜਾਂਦਾ ਵਾ। ਹੁਣ ਦੀਆਂ ਗਈਆਂ ਨੂੰ ਸ਼ਾਮਾਂ ਪੈ ਜਾਣੀਆਂ ਵਾ, ਉੱਤੋਂ ਬੱਦਲ ਆ ਗਿਆ ਵਾ, ਭਾਵੇਂ ਮੀਂਹ ਆ ਜਾਏ ਤੇ ਜਾਇਆ ਹੀ ਨਾ ਜਾਵੇ। ਇਹਨਾਂ ਵਾਲੀ ਤੇ ਉਹੀ ਨਾ ਹੱਦ ਹੀ ਹੋਈ ਆ, ਜਿਹਦੇ ਨਾਲ ਗੱਲੀਂ ਪੈ ਜਾਣਾ ਉੱਥੇ ਹੀ ਬੈਠੇ ਰਹਿਣਾ ਵੀ ਠਹਿਰ ਕੇ ਚੱਲ ਜੂ, ਠਹਿਰ ਕੇ ਚੱਲ ਜੂ। ਲੈ ਲੱਗਦਾ ਆ ਹੀ ਗਏ ਆ, ਪੁੱਛ ਹੀ ਲੈਨੀ ਇਹਨਾਂ ਨੂੰ।
ਆ ਗਏ ਜੇ? ਕਦੋਂ ਦੀ ਢੀਕਣ ਡਈ ਆ ਵੀ ਹੁਣ ਵੀ ਆਉਂਦੇ, ਹੁਣ ਵੀ ਆਉਂਦੇ ਆ।
ਰਮਨ, ਉੱਥੇ ਮਿੰਟੂ ਮਿਲ ਪਿਆ ਤੇ ਉਹਦੇ ਨਾਲ ਡੈ ਪਿਆ ਗੱਲਾਂ ਬਾਤਾਂ ਮਾਰਨ ਤੇ ਹੋਏ।
ਲੈ ਦੱਸ, ਤੁਸੀਂ ਤਾਂ ਗੱਲਾਂ ਮਾਰਨ ਡੈ ਪਏ ਤੇ ਮੈਂ ਢੀਕਣ ਡਈ ਹਾਂ।
ਉਹ ਚੱਲ ਕੋਈ ਗੱਲ ਨਹੀਂ ਆ, ਤੇ ਹੁਣ ਕਿੰਨੇ ਕੁ ਪੈਸੇ ਚਾਹੀਦੇ ਆ ਫਿਰ ਜਾਣਾ ਸ਼ਹਿਰ ਨੂੰ ਤੇ?
ਪੈਸੇ ਹੁਣ ਜ਼ਿਆਦੇ ਨੀ ਤਾਂ 5-6,000 ਰੁਪਈਆ ਤੇ ਦਓ। ਕੱਪੜੇ ਨੂੰ ਤਾਂ ਹੱਥ ਨਹੀਂ ਲੱਗਦਾ, ਸੋਨੇ ਦੇ ਭਾਅ ਵਾ। ਤੇ ਨਾਲੇ ਹੁਣ ਜਿੱਦਾਂ ਦੇ ਕੁੜੀ ਕਹੂਗੀ ਉਦਾਂ ਦੇ ਬਣਾ ਕੇ ਦੇਣੇ ਆ। ਉਹ
ਫਿਰ 5000 ਨਾਲ ਥੋੜਾ ਸਰਨਾ, ਤੂੰ ਵੀ ਸਿਆਣੀ ਆ।
ਚੱਲ ਜੇ ਵੱਧ ਵਾ ਤੇ ਵੱਧ ਦੇ ਦੋ, ਬੱਚੇ ਘਰ ਹੀ ਆ ਜਾਣੇ ਆ, ਮੈਂ ਕਿਹੜੇ ਉੱਥੇ ਛੱਡ ਆਉਣੇ ਦੁਕਾਨ ਤੇ। ਹੁਣ ਨਾਲ ਚੱਲੀ ਆ ਤੇ ਜਿਹਨੂੰ ਹੱਥ ਪਾਇਆ ਸੂਟ ਨੂੰ ਉਹੀ ਲੈ ਕੇ ਦੇਣਾ ਪੈਣਾ। ਕੀ ਕਹੂੰਗੀ ਵੀ ਆ ਮਹਿੰਗਾ ਵਾ, ਨਾ ਲੈ।
ਚੱਲ ਕੋਈ ਨਹੀਂ, ਰੁਪਈਆ ਤੁਹਾਨੂੰ ਮੈਂ 10,000 ਰੁਪਈਆ ਦੇ ਦਿੰਦਾ, ਜਿੰਨੇ ਖਰਚੇ ਜਾਣਗੇ ਖਰਚੇ ਜਾਣਗੇ, ਬਾਕੀ ਤੁਸੀਂ ਲਿਆ ਕੇ ਵਾਪਸ ਦੇ ਦੀ ਮੈਨੂੰ ਫਿਰ।
ਉਹ ਕੋਈ ਗੱਲ ਨਹੀਂ, ਹਿਸਾਬ ਕਿਤਾਬ ਦੱਸ ਦੂੰਗੀ ਸਾਰਾ। ਕਿਉਂ ਕਰੀ ਜਾਣ ਡਏ ਜੇ ਵੀ ਰਮਨ ਨੇ ਖਰੇ ਸਾਰੇ ਉੱਥੇ ਖਰਚਾਉਣੇ ਆ, ਨਹੀਂ ਖਰਚ ਕੇ ਆਉਂਦੀ।
ਉਹੀ ਗੱਲ ਉਹ ਨਹੀਂ ਆ ਰਮਨ, ਖਰਚਣ ਦੀ ਨਹੀਂ ਗੱਲ।
ਹਾਂ।
ਮੈਨੂੰ ਇਹ ਆ ਵੀ ਫਿਰ ਜੇ ਜਾਣਾ ਤੇ ਫਿਰ ਉਹਦਾ ਵੀ ਸੂਟ ਲੈ ਆਈ ਨਾਲ।
ਕੋਈ ਗੱਲ ਨਹੀਂ, ਵੇਖੂੰਗੀ, ਜੇ ਕੋਈ ਚੰਗਾ ਲੱਗਾ ਤੇ ਲੈ ਆਉਂਗੀ ਉਹਦਾ ਵੀ। ਮੈਂ ਤਾਂ ਕੁੜੀ ਨੂੰ ਬਣਾ ਕੇ ਦੇਣੇ ਆ, ਉਹਦਾ ਵਿੱਚ ਭੋਗ ਪਾਉਣੀ ਡੈ ਪਏ ਜੇ ਵੀ ਉਹਦਾ ਵੀ ਨਾਲ ਲੈ ਆਈ। ਮਾਤਾ ਨੇ ਮੇਰੇ ਗਲ ਪੈ ਜਾਣਾ ਵੀ ਗਈ ਕਿਹੜੇ ਕੰਮ ਆ ਤੇ ਕਰਦੀ ਕਿਹੜੇ ਕੰਮ ਫਿਰਦੀ ਆ।
ਚੱਲ ਆ ਤਾਂ ਪੈਸੇ ਤੇ ਦਵਾਂ ਤੁਹਾਨੂੰ ਫਿਰ।
ਚਲੋ।
ਚੱਲ ਆ ਜਾ।
ਇਹਨਾਂ ਵਾਲੀ ਵੀ ਹੱਦ ਹੋ ਗਈ ਏ। ਅਜੇ ਜਾਣ ਦਾ ਨਾਂ ਹੀ ਲਿਆ ਵਾ ਤੂੰ ਉਹਦਾ ਵੀ ਸੂਟ ਲੈ ਆਈ। ਪਹਿਲੇ ਸੂਟ ਉਹਦੇ ਪਾਟ ਗਏ ਆ, ਉਹ ਤਾਂ ਕੱਪੜਿਆਂ ਨਾਲ ਰੱਜਦੀ ਨੀ ਗੀ, ਕਪੱਤ ਪਾਈ ਛੱਡਦੀ ਆ, ਮੈਨੂੰ ਸੂਟ ਬਣਾ ਦਿਓ, ਮੈਨੂੰ ਆਹ ਲੈ ਦਿਓ, ਮੈਨੂੰ ਉਹ ਲੈ ਦਿਓ। ਉਹਨੂੰ ਹੋਰ ਖਰਚੇ ਨੀ ਨਾ ਲੱਭਦੇ ਵੀ ਹੋਰ ਖਰਚੇ ਵੀ ਹੈਗੇ ਆ। ਸਾਡਾ ਮੁੰਡਾ ਤੇ ਹੁਣ ਜਵਾਨ ਹੋਇਆ ਵਾ, ਕੱਲ ਨੂੰ ਉੱਤੇ ਵੀ ਪੈਸੇ ਲੱਗਣੇ ਆ। ਇਹਦਾ ਲੀੜਾ ਕੱਪੜਾ ਹੀ ਬਣੂ ਪੂਰਾ।
ਵੇਖਾਂ ਹੁਣ ਤੇ ਕਿੱਦਾਂ ਕੱਪੜਿਆਂ ਦੀਆਂ ਸਲਾਵਾਂ ਹੋਣ ਦੀਆਂ ਇਹਨਾਂ ਦੀਆਂ। ਨਹੀਂ, ਹੁਣ ਮਾਤਾ ਬੜੀ ਲੱਗੀ ਏ ਕੱਪੜਿਆਂ ਦੀਆਂ ਸਲਾਵਾਂ ਕਰਨ, ਤੇ ਜਿੱਦਣ ਮੈਂ ਕੱਪੜੇ ਮੰਗੇ ਸੀ ਉਦਣ ਕਾਲੀ ਕੀੜੀ ਫਿਰ ਗਈ। ਉਦਣ ਤੇ ਕਹਿੰਦੇ ਸਾਡੇ ਕੋਲ ਪੈਸੇ ਹੀ ਨਹੀਂ ਹੈਗੇ। ਹੁਣ ਕੁੜੀ ਵਾਰੀ ਤੇ ਬੜੇ ਛੇਤੀ ਪੈਸੇ ਨਿਕਲ ਗਏ ਆ। ਹੁਣ ਤੇ ਕਹਿੰਦੀ ਆ ਵੰਨ ਸਵੰਨੇ ਇਹਨਾਂ ਨੂੰ ਸੂਟ ਸਵਾ ਕੇ ਦੇ ਕੁੜੀ ਨੂੰ। ਹੈ ਤੇ ਬੜੀ ਚਲਾਕ ਓਦਾਂ ਮਾਤਾ। ਉਦਣ ਤੇ ਝੋਨੇ ਆਣਗੇ ਫਲਾਣਾ ਢੀਂਗੜਾ, ਉਦੋਂ ਤੇ ਗੱਲਾਂ ਹੀ ਬੜੀਆਂ ਬਣਾ ਲਈਆਂ ਸੀ। ਨਹੀਂ, ਇਹਨਾਂ ਨੂੰ ਪੁੱਛੇ ਹੁਣ ਕਿਹੜੇ ਤੁਹਾਡੇ ਝੋਨੇ ਆ ਗਏ ਜਿਹੜੇ ਉਹ ਕੁੜੀ ਆਈ ਹੈ ਨਾ। ਮਾਤਾ ਮੈਨੂੰ ਪਹਿਲੇ ਪਤਾ ਸੀ ਮਾਤਾ ਨੇ ਇਹੀ ਕੁਛ ਕਰਨਾ, ਕੁੜੀ ਨੂੰ ਤੇ ਬਥੇਰਾ ਦੇਣਾ। ਉਹ ਕਿਹੜੀ ਘਰੋਂ ਮਾੜੀ ਹੈ, ਉਹ ਵੀ ਇੱਥੇ ਆਣ ਕੇ ਨਾ ਬਹਿ ਜਾਂਦੀ ਹੈ ਤੇ ਬਸ ਉਹਨੂੰ ਉਹੀ ਹੁੰਦਾ ਹੁਣ ਮੈਨੂੰ ਕੱਪੜੇ ਵੀ ਮਿਲ ਜਾਣੇ ਤੇ ਮੈਂ ਚੌਧਰ ਵੀ ਕਰ ਲਾਂਗੀ ਜਿੰਨੀ ਹੋ ਸਕਦੀ ਹੈ। ਹੈ ਉਹ ਵੀ ਚਲਾਕ ਹੀ ਹੈ। ਸੱਸ ਨੀ ਨਾ ਲੈ ਕੇ ਦਿੰਦੀ ਹੋਣੀ, ਇੱਥੋਂ ਬਣਾ ਬਣਾ ਕੇ ਲੈ ਜਾਂਦੀ ਹੋਣੀ ਤੇ ਨੰਬਰ ਆਪਣੇ ਸੱਸ ਅੱਗੇ ਬਣਾ ਲੈਂਦੀ ਹੋਣੀ। ਕੋਈ ਨੀ, ਆਉਣ ਦੇ ਲਖਬੀਰ ਨੂੰ, ਇਹਨਾਂ ਤੇ ਮੈਂ ਜਾ ਕੇ ਗੱਲ ਕਰਦੀ ਆ ਕਿ ਉਦਣ ਮੇਰੇ ਵਾਰੀ ਤਾਂ ਇਹਨਾਂ ਕੋਲ ਪੈਸੇ ਨਿਕਲੇ ਨਹੀਂ ਸੀ ਕੱਪੜਿਆਂ ਲਈ, ਉਦੋਂ ਤੇ ਕਹਿੰਦੇ ਸੀ ਝੋਨਾ 6 ਮਹੀਨੇ ਆਪਾਂ ਨਾ 6 ਮਹੀਨੇ ਕੱਪੜੇ ਬਣਾ ਕੇ ਦਿੰਦੇ ਆ। ਹੁਣ ਤੇ ਮਹੀਨਾ ਵੀ ਨਹੀਂ ਹੋਇਆ ਤੇ ਹੁਣ ਮਾਤਾ ਨੇ ਬੜੀ ਛੇਤੀ ਕਹਿ ਤਾ ਕਿ ਜਾਓ ਸ਼ਹਿਰੋਂ ਜਾ ਕੇ ਕੱਪੜੇ ਬਣਾ ਲਿਆਓ। ਆਉਣ ਦੇ ਇਹਨੂੰ ਇੱਕ ਜਰਾ, ਮੈਂ ਦੱਸੂਗੀ ਲਖਬੀਰ ਨੂੰ।
ਕਿੰਨਾ ਟਾਈਮ ਹੋ ਗਿਆ ਦੱਸ, ਮੈਂ ਤਿਆਰ ਹੋ ਕੇ ਬੈਠੀ ਆ। ਭਾਬੀ ਵੀ ਪਤਾ ਨਹੀਂ ਕਿਹੜੇ ਕੰਮਾਂ 'ਚ ਲੱਗੀ ਹੁਣ। ਜਾਣਾ ਜਾਣਾ ਉੱਥੇ ਜਾ ਕੇ ਫੇਰ ਕਹਿਣਾ ਹਨੇਰਾ ਹੋ ਗਿਆ ਤੇ ਮੇਰਾ ਆਹ ਵੀ ਕੰਮ ਪਿਆ ਤੇ ਆਹ ਵੀ ਪਿਆ ਕਰਨ ਵਾਲਾ।
ਪਤਾ ਨਹੀਂ ਕਦੋਂ ਜਾਣਾ ਆ, ਕਿੰਨਾ ਹੀ ਟਾਈਮ ਹੋ ਗਿਆ ਕਦੋਂ ਦੀ ਬੈਠੀ ਮੈਂ।
ਨਾ ਚੱਲੀਏ ਫਿਰ?
ਚਲੋ ਭਾਬੀ, ਮੈਂ ਤੇ ਉਦੋਂ ਦੀ ਕਹਿਣ ਡਈ, ਮੈਂ ਕਿੰਨਾ ਟਾਈਮ ਹੋ ਗਿਆ ਭਾਬੀ ਆਏ ਨਹੀਂ ਕਿ ਮੈਂ ਤੇ ਤਿਆਰ ਹੋ ਕੇ ਬੈਠੀ ਸੀ।
ਆਉਣਾ ਆਣਾ ਕੀ ਸੀ, ਤੇਰੇ ਵੀਰ ਨੂੰ ਉਡੀਕਣ ਡਈ ਹਾਂ। ਮੈਂ ਕਿਹਾ ਆਉਂਦੇ ਤੇ ਇਹਨਾਂ ਕੋਲ ਪੈਸੇ ਲੈ ਕੇ ਤੇ ਫੇਰ ਹੀ ਜਾਂਦੇ ਆ। ਹੁਣ ਆਏ ਈ ਉਹ ਬੰਬੀ ਤੋਂ, ਤੇ ਉੱਥੇ ਕਿਸੇ ਨਾਲ ਗੱਲੀ ਲੱਗ ਗਏ।
ਅੱਛਾ ਅੱਛਾ ਅੱਛਾ। ਉਹ ਤੈਨੂੰ ਪਤਾ ਹੀ ਆ ਫਿਰ ਵੀਰ ਦਾ, ਕੋਈ ਨਾ ਕੋਈ ਮਿਲ ਪਿਆ ਹੋਣਾ ਆ।
ਉਹੀ ਗੱਲ ਨਾ। ਤੇ ਮੇਰੀ ਗੱਲ ਸੁਣ, ਇਹ ਕਹਿਣ ਡਏ ਸੀਗੇ ਵੀ ਉਹਨੂੰ ਦੀਪ ਨੂੰ ਪੁੱਛ ਲਓ ਤੇ ਜੇ ਉਹਨੇ ਜਾਣਾ ਤਾਂ ਨਾਲ ਲੈ ਜਾਓ, ਤੇ ਕਵਾਂ ਉਹਨੂੰ?
ਜੇ ਭਾਬੀ ਉਹਨੂੰ ਕਹਿਣਾ ਨਾ ਤੇ ਮੈਂ ਨਹੀਂ ਉਹ ਜਾਣਾ। ਜਿੱਦਣ ਦੀ ਮੈਂ ਆਈ ਆ ਉਦੋਂ ਦੇ ਤੇ ਪੁਆੜੇ ਪਾਏ ਪਏ ਉਹਨੇ ਮੈਨੂੰ, ਤੇ ਉਦਾਂ ਹੀ ਨਹੀਂ ਸਿਖਾਉਂਦੀ। ਮੈਨੂੰ ਵੇਖ ਕੇ ਤੇ ਉਹਨੂੰ ਪਤਾ ਨਹੀਂ ਕੀ ਉਹਦਾ ਤਾਪ ਚੜਿਆ ਪਿਆ ਆ। ਚੰਗੇ ਮੂੰਹ ਗੱਲ ਕੀਤੀ ਉਹਨੇ। ਮੈਂ ਜੇ ਉਹਨੂੰ ਖੜਨਾ ਨਾਲ ਤੇ ਮੈਂ ਬਿਨਾਂ ਸੂਟਾਂ ਤੋਂ ਚੰਗੀ ਆ, ਸੂਟ ਹੀ ਸੂਟ ਆ ਮੇਰੇ ਕੋਲ ਬਥੇਰੇ, ਕੋਈ ਨਹੀਂ, ਰਹਿਣ ਦੋ ਤੁਸੀਂ ਉਹਨੂੰ ਹੀ ਲੈ ਜਾਓ ਫਿਰ।
ਨਹੀਂ ਨਹੀਂ, ਏਦਾਂ ਦੀ ਗੱਲ ਨੀ ਗੀ ਕੋਈ ਵੀ ਹੈਗੀ। ਉਹ ਤੇਰਾ ਨਾ ਵੀਰ ਡਰਦਾ ਵਾ ਕਿ ਸਾਂਝਾ ਘਰ ਵਾ, ਨਿੱਕੀ ਜਿਹੀ ਗੱਲ ਤੋਂ ਕਪੱਤ ਨਾ ਪੈ ਜੇ। ਤੇ ਜੇ ਤੂੰ ਨਹੀਂ ਖੜਨਾ ਤਾਂ ਕੋਈ ਗੱਲ ਨਹੀਂ, ਆਪਾਂ ਦੋਵੇਂ ਜਾਣੀਆਂ ਚੱਲ ਜਾਂਦੇ ਆ।
ਤੇ ਸਾਂਝੇ ਘਰ ਚ ਅੱਗੇ ਉਹਨੇ ਇਹ ਗੱਲ ਨੂੰ ਛੱਡ, ਉਹਨੇ ਬਿਨਾਂ ਗੱਲ ਤੋਂ ਕਪੱਤ ਪਾਇਆ ਆ, ਪਾਉਣ ਤੋਂ ਉਹਦੀ ਕਿਹੜਾ ਆਦਤ ਨਵੀਂ ਆ।
ਹੈ ਤੇ ਤੇਰੀ ਗੱਲ ਠੀਕ ਵਾ। ਮੈਨੂੰ ਤੇ ਇਹ ਸਮਝ ਨਹੀਂ ਆਉਂਦੀ ਕਿ ਸਾਡਾ ਮੁੰਡਾ ਕਿਉਂ ਡਰਦਾ ਫਿਰਦਾ ਵਾ। ਉਹ ਜਿਹੜੀ ਕੋਈ ਜੁਰਤ ਰੱਖੇ ਨਾ, ਉਹਦੀ ਹਿੰਮਤ ਨੀ ਗੀ ਗੱਲ ਕਰਨ ਦੀ।
ਹੁਣ ਭਾਬੀ ਏਦਾਂ ਲਿਆਂਦੀਆਂ ਜਿਹੜੀਆਂ ਨੇ ਨਾ, ਹੁਣ ਉਹਨੂੰ ਇਹ ਆ ਕਿ ਮੈਂ ਕਿਸੇ ਨੂੰ ਕਹਿਣ ਜੋਗਾ ਨਹੀਂ ਆ।
ਇਹ ਵੀ ਗੱਲ ਤੇਰੀ ਠੀਕ ਵਾ। ਬਥੇਰਾ ਵੱਡਿਆ ਸੀ ਵੀ ਨਾ ਏਦਾਂ ਕਰ, ਨਾ ਏਦਾਂ ਕਰ।
ਨਾ ਪਿਛਲਿਆਂ ਨੂੰ।
ਕੋਈ ਘਰ ਘਰਾਣੇ ਦੀ ਹੋਵੇ ਨਾ ਤੇ ਬੰਦੇ ਨੂੰ ਕਹਿਣ ਵਾਲਾ ਬਣਦਾ ਵਾ। ਹੁਣ ਕਿਹਨੂੰ ਕਵੇ ਬੰਦਾ ਇੱਥੇ?
ਉਹੀ ਨਾ, ਹੁਣ ਉਹ ਪਛਤਾਉਂਦਾ ਆ ਜਾਂ ਨਹੀਂ ਪਛਤਾਉਂਦਾ ਆ ਤੇ ਚੱਲ ਉਹੀ ਜਾਣੇ, ਪਰ ਉਹਨੇ ਵੀ ਆਉਂਦੀ ਨੇ ਜ਼ਿਆਦਾ ਹੀ ਸਿਰ ਤੇ ਚੜ੍ਹਦੀ, ਹੁਣ ਉਹਦੇ ਵੀ ਕਾਬੂ ਚ ਨਹੀਂ।
ਅਜੇ ਤਾਂ ਆਂਦੀ ਮੈਂ ਸਕੂਲੇ ਲੱਗਣਾ ਵਾ।
ਕੋਈ ਨੀ ਕਰ ਲੈ ਜਿਹੜੇ ਨਿਆਣਿਆਂ ਦੇ ਇਹਨੇ ਮਾਸਟਰ ਡਿਗਰੀਆਂ ਕਰਾਉਣੀਆਂ, ਡੀਸੀ ਲਾਉਣੇ ਆ ਨਾ ਜਿਹੜੇ ਇਹਨੇ ਨਿਆਣੇ ਜਾਣਦੀ ਲੋਕਾਂ ਦੇ ਲਾਮੇ ਵੇਖੀ ਇੱਥੇ ਘਰ ਤੱਕ ਆਉਣੇ ਆ।
ਅੱਡ ਨੂੰ ਕਹਿਣ ਡਈ ਓ, ਅੱਡ ਕਰ ਦੋ ਮੈਨੂੰ।
ਮੈਂ ਨਾਲ ਕੀਤੀ ਸੀ ਵੀਰ ਜੀ ਨੇ ਗੱਲ।
ਹਾਂ।
ਮੈਂ ਕਿਹਾ ਕਿ ਅੱਡ ਕਰੇਗੀ ਨਾ ਜੇ ਬਹੁਤੀ ਗੱਲ ਤੁਹਾਡੇ ਨਾਲ ਕਰੂਗਾ ਤੇ ਮੈਂ ਕਿਹਾ ਉਹਨੂੰ ਸਿੱਧੀ ਗੱਲ ਕਹਿ ਦਿਓ ਕਿ ਹਿੱਸੇ ਫਿਰ ਦੋ ਨਹੀਂ ਚਾਰ ਹੋਣੇ ਆ। ਮੈਂ ਕਿਹਾ ਇੱਕ ਤੁਹਾਡਾ, ਇੱਕ ਮੰਮੀ ਦਾ, ਇੱਕ ਮੇਰਾ ਤੇ ਇੱਕ ਇਹਦਾ। ਮੈਂ ਕਿਹਾ ਇਹਨੂੰ ਇਹ ਨਾ ਕਹੋ ਕਿ ਦੂਜਾ ਹਿੱਸਾ ਮਿਲਣਾ ਮੈਨੂੰ।
ਇਹ ਗੱਲ ਤੇ ਤੇਰੀ ਠੀਕ ਹੈ ਨੇ, ਫੇਰ ਹੀ ਡਰਨਾ ਵਾ ਵੀ ਜੇ ਚੌਥਾ ਹਿੱਸਾ ਮੇਰੇ ਹਿੱਸੇ ਆਇਆ ਤੇ ਮੈਨੂੰ ਕੀ ਬਚਣਾ? ਉਹ 'ਚ ਤਾਂ ਰੋਟੀ ਪੂਰੀ ਨਹੀਂ ਹੋਣੀ ਜਿੰਨੀ ਮਹਿੰਗਾਈ ਆ।
ਘਰ ਬੈਠੇ ਕਮਾਈ ਕੋਈ ਨਹੀਂ ਦੋਵਾਂ ਦੀ, ਰੋਟੀ ਪਾਣੀ ਉਹਨੂੰ ਨਹੀਂ ਬਣਾਉਣਾ ਆਉਂਦਾ, ਕੀ ਕਰ ਲੈਣਗੇ ਅੱਡ ਰਹਿ ਕੇ।
ਪਰ ਨਾ ਨਵਦੀਪ, ਇੱਕ ਗੱਲ ਦੀ ਮੈਨੂੰ ਸਮਝ ਨਹੀਂ ਆਉਂਦੀ ਵੀ ਜਿਹੜੀਆਂ ਪਰਿਵਾਰ ਚ ਆਉਂਦੀਆਂ ਵਾ ਉਹ ਤੇ ਪਰਿਵਾਰ ਨੂੰ ਜੋੜ ਕੇ ਰੱਖਦੀਆਂ। ਅਜੇ ਦਿਨ ਕਿਹੜੀ ਤੇ ਰਾਤ ਕਿਹੜੀ ਤੇ ਅੱਡ ਹੋਣ ਦੀਆਂ ਗੱਲਾਂ ਹੋਣ ਵੀ ਡੈ ਪਈਆਂ। ਕਿਤੇ ਇਹ ਤਾਂ ਨਹੀਂ ਸਾੜਾ ਵੀ ਇਹਦਾ ਮੁੰਡਾ ਵੱਡਾ ਹੋਣ ਡਿਆ ਵਾ, ਕੱਲ ਨੂੰ ਉਹਨੂੰ ਵੀ ਬਾਹਰ ਅੰਦਰ ਘੱਲਣਾ ਪੈਣਾ ਵਾ। ਤੇ ਹੁਣ ਵੇਖ ਤੇਰੇ ਭਰਾ ਨੇ ਸਾਰੀ ਉਮਰ ਕਿੱਦਾਂ ਕਮਾਈ ਕੀਤੀ ਆ, ਤੁਹਾਨੂੰ ਕਦੀ ਨਾ ਪਿਓ ਦੀ ਕਮੀ ਮਹਿਸੂਸ ਨਹੀਂ ਹੋਣ ਦਿੱਤੀ ਵੀ ਮੇਰੇ ਨਿੱਕੇ ਭੈਣ ਭਰਾ ਵਾ, ਪੜ੍ਹਾਇਆ ਲਿਖਾਇਆ, ਸਾਰੇ ਕੰਮ ਕੀਤੇ, ਆਪਣੀਆਂ ਕਈ ਰੀਝਾਂ ਜਿਹੜੀਆਂ ਮਨ ਵਿੱਚ ਮਾਰੀਆਂ। ਤੇ ਪਰ ਫੇਰ ਇੱਥੇ ਜਾਣ ਕੇ ਬੰਦਾ ਏਦਾਂ ਕਰੇ ਨਾ, ਫੇਰ ਮਨ ਨੂੰ ਬੜਾ ਦੁੱਖ ਲੱਗਦਾ ਵੀ ਅਸੀਂ ਤੇ ਇਸ ਘਰ ਤੇ ਹੋਏ ਮਰ ਗਏ ਆ।
ਭਾਬੀ, ਉਹ ਜੋ ਮਰਜ਼ੀ ਕਹੇ, ਦੁੱਖ ਤੇ ਹੁਣ ਵੀਰ ਨੂੰ, ਹੁਣ ਜਿਹਨੂੰ ਪੁੱਤ ਵਾਂਗੂ ਪਾਲਿਆ ਵੀਰ ਨੇ, ਹੁਣ ਉਹ ਵੀ ਜਨਾਨੀ ਪਿੱਛੇ ਲੱਗ ਕੇ ਡਿਆ ਆ ਪੰਗੇ ਲੈਣ ਵੀਰ ਨਾਲ ਵੀ ਕਿ ਮੈਨੂੰ ਅੱਡ ਕਰਦੇ, ਉਹ ਕਰਦੇ। ਜਦੋਂ ਅੱਜ ਹੁਣ ਵੀਰ ਦਾ ਕੀ ਕਹਿੰਦੇ ਮੋਢੇ ਨਾਲ ਮੋਢਾ ਜੋੜ ਕੇ ਉਹਦਾ ਸਾਥ ਦੇਣ ਦੀ ਵਾਰੀ ਆਈ, ਉਦੋਂ ਵੱਖੋ ਵੱਖ ਰਾਹ ਫੜਨ ਫਿਰਨ ਡਿਆ, ਫਿਰ ਉਹਦੇ ਦਿਲ ਨੂੰ ਤੇ ਵੱਜਣੀ ਆ।
ਉਹੀ ਤਾਂ ਗੱਲ ਵਾ, ਜੇ ਰੋਟੀ ਲੈ ਕੇ ਜਾਂਦੀ ਆ ਵੀ ਰੋਟੀ ਖਾ ਲਓ, ਸੋਚਦੇ ਰਹਿੰਦੇ ਆ। ਮੈਨੂੰ ਦੱਸਦੇ ਤੇ ਨਹੀਂ ਆ, ਪਰ ਮੈਨੂੰ ਪਤਾ ਤੇ ਸਾਰਾ ਲੱਗਦਾ ਨਾ ਵੀ ਕੀ ਗੱਲ ਸੋਚਣ ਡਏ ਆ ਤੇ ਕੀ ਨਹੀਂ।
ਆ ਮੈਂ ਵੀ ਉਦੋਂ ਕਿਹਾ, ਮੈਂ ਐਵੇਂ ਨਾ ਫਿਕਰ ਲੈ ਕੇ ਤੇ ਆਪੇ ਬਿਮਾਰ ਹੋ ਜਿਓ। ਮੈਂ ਕਿਹਾ ਕੋਈ ਗੱਲ ਨਹੀਂ, ਆਪੇ ਕਰਨਗੇ ਨਾ ਤੇ ਭੋਗਣਗੇ ਵੀ। ਮੈਂ ਕਿਹਾ ਇੱਕ ਹਿੱਸਾ ਲੈ ਕੇ ਕਮਾਈ ਕੱਖ ਨੀ, ਮੈਂ ਕਿਹਾ ਕਿੰਨਾ ਕੁ ਚਿਰ ਕੀ ਕਰ ਲੈਣਗੇ, ਪਤਾ ਲੱਗ ਲੈਣ ਦੋ ਮੈਂ ਕਿਹਾ ਇਹਨਾਂ ਨੂੰ ਵੀ ਜਰਾ।
ਚੱਲ ਆ ਚੱਲੀਏ, ਬਾਹਰ ਬੱਦਲ ਬੜਾ ਹੋਇਆ, ਮੁੜ ਕੇ ਮੀਂਹ ਨਾ ਆ ਜੇ।
ਚੱਲ ਚੱਲ ਭਾਬੀ ਚੱਲੀ, ਚੱਲ ਇੰਨਾ ਸ਼ੁਕਰ ਧੁੱਪ ਨਿਕਲ ਆਈ ਆ।
ਹੋਰ ਕੀ, ਮੈਂ ਤਾਂ ਕਿਹਾ ਬੱਦਲ ਵਾ ਤੇ ਮੀਂਹ ਪੈ ਜਾਣਾ ਵਾ।
ਆਹੋ ਤੇ ਉਹੀ ਨਾ।
ਚੱਲ ਆ, ਮੈਂ ਗੇਟ ਖੋਲਦੀ ਆ।
ਠੀਕ ਆ, ਚੱਲ ਖੋਲੋ ਫਿਰ, ਆ ਗਈ ਮੈਂ।
ਦੀਪ, ਮੇਰੀ ਗੱਲ ਸੁਣ, ਬੈਠ ਇੱਕ ਮਿੰਟ।
ਹਾਂਜੀ। ਹਾਂਜੀ। ਦੱਸੋ।
ਭੈਣ ਤੇ ਭਾਬੀ ਹੁਣ ਕਿੱਥੇ ਗਏ ਆ?
ਗਈਆਂ ਹੋਣੀਆਂ ਕਿਤੇ। ਕਿਉਂ?
ਨਹੀਂ, ਮੈਂ ਆਉਂਦਾ ਪਿਆ ਹਾਂ ਅੱਡੇ ਤੋਂ ਤੇ ਉਹ ਸਕੂਟਰੀ ਤੇ ਜਾਂਦੇ ਵੇਖਿਆ ਨਾ ਦੋਵਾਂ ਜਣੀਆਂ ਨੂੰ।
ਆਹੋ, ਪਤਾ ਮੈਨੂੰ ਕਿੱਥੇ ਗਈਆਂ।
ਕਿੱਥੇ ਗਈਆਂ ਵਾ?
ਕੱਪੜੇ ਖਰੀਦਣ ਗਈਆਂ। ਤੁਹਾਡੀ ਮੰਮੀ ਸ਼੍ਰੀ ਕਹਿੰਦੇ ਸੀ ਕੁੜੀ ਆਈ ਆ, ਸੂਟ ਬਣਾ ਦਿਓ।
ਕੱਪੜੇ ਖਰੀਦਣ ਗਈਆਂ?
ਨਹੀਂ, ਮੈਨੂੰ ਇੱਕ ਗੱਲ ਦੱਸੋ, ਜਿੱਦਣ ਮੈਂ ਕੱਪੜੇ ਮੰਗੇ ਸੀ ਉਦੋਂ ਤੇ ਕਹਿੰਦੇ ਸੀ ਝੋਨੇ ਤੇ ਮਿਲਨੇ, 6 ਮਹੀਨੇ ਸੂਟ ਮਿਲਨੇ। ਅੱਜ ਝੋਨਾ ਤੁਹਾਡਾ ਇੱਥੇ ਝੋਨਾ ਵੱਢਣ ਵੀ ਲੱਗ ਪਏ ਆ।
ਨਹੀਂ, ਅਜੇ ਕਿੱਥੇ, ਅਜੇ ਟਾਈਮ ਲੱਗਣਾ।
ਤੇ ਫਿਰ ਤੇ ਮੇਰੇ ਵਾਰੀ ਤੇ ਫਿਰ ਕਾਲੀ ਕੀੜੀ ਫੇਰ ਹੀ ਗਈ ਸੀ ਨਾ ਕਿ ਹੈ ਹੀ ਨਹੀਂ, ਪੈਸੇ ਹੀ ਹੈ ਨਹੀਂ ਆ, ਝੋਨੇ ਦੇ ਹੀ ਆਣੇ ਆ ਤੇ ਉਹਦੇ ਹੀ ਕੱਪੜੇ ਮਿਲਨੇ ਆ।
ਅਜੇ ਮਹੀਨਾ ਇੱਕ ਲੱਗ ਜਾਣਾ ਅਜੇ। ਪਤਾ ਨਹੀਂ ਯਾਰ ਕੀ ਕਰਦੀਆਂ ਫਿਰਦੀਆਂ ਈ।
ਇਹ ਸਾਰਾ ਕੁਛ ਨਾ ਤੁਹਾਡੀ ਮਾਤਾ ਹੀ ਕਰਦੀ ਆ, ਹੋਰ ਕੋਈ ਨਹੀਂ ਕਰਦਾ।
ਨਹੀਂ, ਪਹਿਲੇ ਦਿਨ ਤੇ ਕਹਿੰਦੇ ਸੀ ਵੀ ਜਿੱਦਾਂ ਕੁੜੀ ਰਹੂਗੀ ਉਦਾਂ ਸਾਡੀਆਂ ਨੌਹਾਂ ਰਹਿਣਗੀਆਂ, ਤੇ ਹੁਣ ਫਰਕ ਤੇ ਆਪ ਹੀ ਕਰਨਾ ਸ਼ੁਰੂ ਕਰਤਾ ਉਹਨਾਂ ਨੇ।
ਆਹੋ, ਤੇ ਉਹੋ ਜਿਹੀ ਉਹ ਕੁੜੀ ਜਿਹੜੀ ਆ ਜਾਂਦੀ ਆ ਤੇ ਕੱਪੜੇ ਬਣਾ ਕੇ ਲੈ ਜਾਂਦੀ ਆ, ਜਿੱਦਾਂ ਉਹਨੂੰ ਸਹੁਰਿਆਂ ਤੋਂ ਕੁਛ ਮਿਲਦਾ ਹੀ ਨਹੀਂ ਹੈ। ਉਹਨੂੰ ਨਹੀਂ ਪਤਾ ਕਿ ਮੈਂ ਮੇਰੀਆਂ ਦੋ ਭਾਬੀਆਂ ਤੇ ਇੱਕ ਭਾਬੀ ਨਾਲ ਸਲਾਹ ਕੀਤੀ, ਦੂਜੀ ਨੂੰ ਵੀ ਪੁੱਛਣਾ। ਫਿਰ ਮੇਰੇ ਕੋਲ ਕਿੱਦਾਂ ਉਮੀਦ ਕਰਦੇ ਕਿ ਉਹਨੂੰ ਮੈਂ ਚਾਹ ਬਿਠਾ ਬਿਠਾ ਕੇ ਚਾਹ ਪਾਣੀ ਪੁੱਛਾਂ।
ਚੱਲ ਇਦਾਂ ਹੀ ਵੀ ਜੇ ਉਹਨਾਂ ਨੇ ਜਾਣਾ ਸੀ ਤੇ ਪੁੱਛ ਲੈਂਦੇ ਵੀ ਤੈਨੂੰ ਕੋਈ ਸੂਟ ਚਾਹੀਦਾ, ਤੇਰੇ ਲਈ ਵੀ ਲੈ ਆਉਂਦੇ ਆ।
ਆਹੋ, ਇਹੀ ਤਾਂ ਗੱਲ ਹੈ। ਫਿਰ ਤਾਂ ਹੀ ਤਾਂ ਮੈਂ ਕਹਿੰਦੀ, ਮੈਨੂੰ ਜਦੋਂ ਹਰ ਕੰਮ 'ਚ ਪਿੱਛੇ ਰੱਖਦੇ ਆ ਤਾਂ ਫਿਰ ਮੇਰੇ ਕੋਲ ਕੀ ਭਾਲਦੀ ਆ ਕਿ ਮੈਂ ਇਹਨਾਂ ਨੂੰ ਬਣਾ ਬਣਾ ਕੇ ਪਕਵਾਨ ਖਵਾਵਾਂ।
ਉਹ ਤਾਂ ਗੱਲ ਤੇ ਗਲਤ ਵਾ ਫਿਰ ਇਹਨਾਂ ਵਾਲੀ। ਹੁਣ ਇਹ ਆਪ ਹੀ ਫਰਕ ਕਰਨਾ ਸ਼ੁਰੂ ਕਰਦਾ, ਮੁੜ ਕੇ ਫਿਰ ਗੱਲ ਬੰਦੇ ਕਿੱਦਾਂ ਚੱਲੂਗੀ ਕੰਮ।
ਤੇ ਫਿਰ ਤੁਸੀਂ ਮੇਰਾ ਹੀ ਕਸੂਰ ਕੱਢਦੇ ਨਾ, ਰਮਨ ਤੂੰ ਹੀ ਗਲਤ ਹੈ, ਤੂੰ ਭੈਣ ਨੂੰ ਫਲਾਣਾ। ਤੇ ਹੁਣ ਤੁਹਾਡੀ ਭੈਣ ਸਕੂਟਰੀ ਚੱਕੀ ਤੇ ਚੱਲ। ਇੱਕ ਵਾਰ ਵੀ ਉਹਨੇ ਕਿਹਾ ਕਿ ਹਾਂ ਭਾਬੀ ਅਸੀਂ ਕੱਪੜੇ ਲੈਣ ਚੱਲੇ, ਤੁਸੀਂ ਜਾਣਾ ਜਾਂ ਕਿੱਦਾਂ?
ਇਹ ਵੀ ਜਾਂਦੀ ਆਈ ਨਾ, ਇਹਨੇ ਵੀ ਨੀ ਗੱਲ ਠੰਡੀ ਪੈਣ ਦਿੱਤੀ।
ਆਹੋ, ਤੇ ਆਈ ਤਾਂ ਹੀ ਆ ਪਵਾੜੇ ਪਾਣ।
ਕਿਤੇ ਨਾ ਕਿਤੇ ਇਹਨੇ ਅੱਡਾ ਡਾਹ ਹੀ ਛੱਡਿਆ ਵਾ, ਕਦੀ ਕਿਸੇ ਨੂੰ ਚੁੱਕਦਾ, ਕਦੀ ਕਿਸੇ ਨੂੰ ਚੁੱਕਦਾ।
ਉਹੀ ਕਿ ਆਈ ਪਵਾੜੇ ਪਾਣ।
ਇਹੋ ਜਿਹੀਆਂ ਪਵਾੜੇ ਤੇ ਸਿਵਾਏ ਨਾ ਕੁਛ ਨਹੀਂ ਕਰ ਸਕਦੀਆਂ। ਇੱਕ ਉਹਨੂੰ ਪਤਾ ਇੱਕ ਭਾਬੀ ਹੈਗੀ ਆ, ਉਹਨੇ ਰੋਟੀ ਪਾਣੀ ਪੁੱਛ ਦੇਣਾ, ਦੂਜੀ ਬਣਾਵੇ ਜਾਂ ਨਾ ਬਣਾਵੇ ਮੈਨੂੰ ਕੀ ਹੈ। ਤੇ ਉਹੋ ਜਿਹੀ ਮਾਤਾ ਸਿਆਣੀ ਬਿਆਣੀ ਤੁਹਾਡੀ ਮੰਮੀ ਕਹਿ ਨਹੀਂ ਸਕਦੇ, ਜੇ ਇੱਕ ਨੂੰ ਪੁੱਛਿਆ ਤੇ ਦੂਜੀ ਨੂੰ ਵੀ ਪੁੱਛ ਕਿ ਭਾਬੀ ਤੁਸੀਂ ਕੱਪੜਾ ਲੀੜਾ ਜਾਂ ਕਿੱਦਾਂ।
ਗੱਲ ਤੇ ਉਹੀ ਆ। ਆਪਣੇ ਵਾਰੀ ਯਾਰ ਇਦਾਂ ਕਹਿੰਦੇ ਆ, ਜਦੋਂ ਅਸੀਂ ਗੱਲ ਕਰੀਏ ਤੇ ਫਿਰ ਕਹਿੰਦੇ ਤੁਸੀਂ ਗਲਤ ਜੇ ਸਾਰੇ ਪਾਸੇ।
ਤੇ ਕੋਈ ਨਹੀਂ, ਹੁਣ ਮੇਰੇ ਨਾਲ ਏਦਾਂ ਕਰਦੇ ਨਾ ਤੇ ਗਾਂਹ ਤੋਂ ਮੇਰੇ ਤੋਂ ਤੁਸੀਂ ਉਮੀਦ ਨਾ ਕਰਿਓ ਕਿ ਮੈਂ ਇਹਨਾਂ ਨੂੰ ਪੁੱਛਾਂਗੀ ਤੇ ਜਾਂ ਮੈਂ ਇਹਨਾਂ ਨੂੰ ਪਕਵਾਨ ਬਣਾ ਬਣਾ ਕੇ ਤੇ ਜਾਂ ਇਹਨਾਂ ਦੀ ਸੇਵਾ ਕਰਾਂਗੀ। ਮੈਂ ਵੀ ਫਿਰ ਉਹੋ ਜਿਹੀ ਰਹਿਣਾ ਜਿਹੋ ਜਿਹੇ ਮੇਰੇ ਨਾਲ ਹਿਸਾਬ ਕਿਤਾਬ ਕਰਨਗੇ।
ਜਿੱਦਾਂ ਦਾ ਬੋਲਣ ਦੇ ਸੇਵਾ ਕਰੀ ਉਦਾਂ ਦੀ ਹੋਣੀ ਆ।
ਬਸ ਏਦਾਂ ਹੀ ਆ ਫਿਰ।
ਜ਼ਰੂਰੀ ਥੋੜੀ ਸਾਰੀ ਉਮਰ ਇੱਕੋ ਨਾਲ ਹੀ ਵਰਤਣਾ, ਵਰਤਣਾ ਤਾਂ ਹੈ ਹੀ ਆ ਨਾ ਬਾਅਦ ਚ ਫਿਰ।
ਆਹ ਤੁਸੀਂ ਵੀ ਵੇਖ ਲਓ ਨਾ ਹੁਣ ਕੀ ਕਰਨ ਦੀਆਂ ਏ। ਤੁਹਾਡੀਆਂ ਵੀ ਅੱਖਾਂ ਖੁੱਲ ਜਾਣਗੀਆਂ ਨਾਲੇ ਤੁਸੀਂ ਜਿਹੜਾ ਮੈਨੂੰ ਆਣ ਆਣ ਕੇ ਬੋਲਦੇ ਹੋ ਨਾ, ਤੁਹਾਨੂੰ ਵੀ ਲੱਗ ਪਤਾ ਜਾਊਗਾ ਕਿ ਕਿੱਥੋਂ ਬੋਲਦੀਆਂ ਸਾਰੀਆਂ।
ਹੂੰ ਚੱਲ ਕੋਈ ਨਹੀਂ, ਹੋ ਆਂਦੇ ਜਰਾ।
ਕੋਈ ਨਾ, ਜਾਂਦੀਆਂ ਤੇ ਜਾਣ ਦੋ, ਮੈਨੂੰ ਨਹੀਂ ਕੋਈ ਪਰਵਾਹ।
ਆਹੋ
ਸੂਟ ਤੇ ਸੂਟ ਕੋਈ ਨਹੀਂ, ਬਣਾ ਲਾਂਗੇ ਸੂਟ ਆਪਾਂ ਵੀ।
ਆਹੋ, ਉਹ ਤੇ ਗੱਲ ਹੈਗੀ ਆ। ਹੋਰ
ਜਾਓ, ਮੈਂ ਤੁਹਾਨੂੰ ਚਾਹ ਪਾਣੀ ਬਣਾ ਦਿੰਨੀ ਆ।
ਫੁਲਕਾ ਲਾਇਆ ਕਿ ਨਹੀਂ?
ਹਾਂ ਮੈਂ ਚਲੋ ਰੂਮ 'ਚ ਮੈਂ ਪਾ ਕੇ ਲਿਆਉਂਦੀ ਆ।
ਚੱਲ ਲਿਆ ਗਿਆ ਫੁਲਕਾ ਫਿਰ, ਭੁੱਖ ਲੱਗੀ ਯਾਰ।
ਠੀਕ ਆ।
ਵੀਰ ਜੀ
ਆ ਜਾ ਲਖਵੀਰ।
ਆਇਓ ਇੱਕ ਮਿੰਟ ਗੱਲ ਸੁਣਿਓ। ਗਏ ਸੀ ਕਿਤੇ?
ਓਏ ਆ ਮੈਂ ਪੱਠਿਆਂ ਵੱਲ ਵੇਖਣੇ ਡਿਆ ਹਾਂ, ਉਹ ਨਾ ਸੁੰਡੀ ਜੀ ਪਈ ਸੀ, ਮੇਰਾ ਇਰਾਦਾ ਚੱਲ ਸਪਰੇਅ ਮਾਰ ਦਿੰਨੇ ਆ।
ਅੱਛਾ ਅੱਛਾ ਅੱਛਾ, ਠੀਕ ਹੈ।
ਹਾਂ, ਕੰਮ ਹੀ ਕੋਈ?
ਕੰਮ ਵੀਰ ਜੀ ਤੁਹਾਨੂੰ ਕੀ ਦੱਸਾਂ, ਬਾਅਦ ਵਿੱਚ ਨਾ ਸਾਡੇ ਦੋਵਾਂ ਜੀਆਂ ਦਾ ਕਸੂਰ ਕੱਢਣਾ ਵਾ। ਹੁਣ ਭੈਣ ਤੇ ਆ ਭਾਬੀ ਦੋਵੇਂ ਜਣੀਆਂ ਸਕੂਟਰੀ ਤੇ ਗਈਆਂ ਵਾ ਸੂਟ ਲੈਣ ਵਾਸਤੇ, ਤੇ ਮੁੜ ਕੇ ਉਹਨੂੰ ਪੁੱਛਿਆ ਨਹੀਂ ਫੇਰ ਦੀਪ ਨੂੰ। ਉਹ ਹੁਣ ਮੇਰੇ ਨਾਲ ਡਈ ਆ ਲੜਨ, ਕਹਿੰਦੀ ਮੈਂ ਇਹਨਾਂ ਨੂੰ ਕਿਹੜੇ ਮੂੰਹ ਨਾਲ ਪੁੱਛਾਂ ਜਦੋਂ ਮੈਨੂੰ ਨਹੀਂ ਪੁੱਛਦੀਆਂ ਤੇ।
ਲਖਬੀਰ ਮੇਰੀ ਗੱਲ ਸੁਣ, ਮੈਂ ਤੇਰੀ ਭਾਬੀ ਨੂੰ ਇਹ ਗੱਲ ਕਹੀ ਸੀ, ਮੈਂ ਕਿਹਾ ਵੀ ਇਕੱਲੇ ਹੀ ਨਾ ਤੂੰ ਜਾਇਓ ਸ਼ਹਿਰ ਦੋਵੇਂ ਜਾਣੀਆਂ, ਤੁਸੀਂ ਲਖਬੀਰ ਨੂੰ ਲੈ ਜਾਓ ਨਾਲ ਤੇ ਗੱਡੀ ਲੈ ਜਾਓ ਨਾਲ ਤੇ ਫੇਰ ਜਾਇਓ। ਮੈਨੂੰ ਤਾਂ ਇਦਾਂ ਹੀ ਕਹਿੰਦੀਆਂ ਸੀ ਵੀ ਚੱਲ ਕੋਈ ਨਹੀਂ ਇਦਾਂ ਕਰ ਲੈਂਦੀਆਂ, ਮੈਨੂੰ ਕੀ ਪਤਾ ਵੀ ਹੁਣ ਦੋਵੇਂ ਜਣੇ ਚੱਲ ਗਈਆਂ। ਗਲਤੀ ਤੇ ਉਹਨਾਂ ਦੀ ਹੈਗੀ ਆ। ਜੇ ਤੁਸੀਂ ਉਹਨੂੰ ਨਹੀਂ ਵੀ ਨਾਲ ਖਾਣਾ, ਉਹਨੂੰ ਪੁੱਛੋ ਤਾਂ ਸਹੀ ਮਾੜਾ ਮੋਟਾ ਵੀ ਦੀਪ ਅਸੀਂ ਚੱਲੀਆਂ, ਤੂੰ ਜਾਣਾ ਵਾ ਮੰਗਾਉਣਾ ਕੁਛ। ਤੇ ਤੈਨੂੰ ਲਖਬੀਰ ਕਿੱਦਾਂ ਪਤਾ ਵੀ ਉਹ ਗਈਆਂ ਦੋਵੇਂ ਜਾਣੀਆਂ ਸ਼ਹਿਰ?
ਉਹ ਮੈਂ ਤੇ ਜਰਾ ਅੱਡੇ ਤੇ ਗਿਆ ਹਾਂ, ਆਉਂਦਾ ਪਿਆ ਹਾਂ ਤੇ ਮੈਂ ਇਹਨਾਂ ਨੂੰ ਦੋਨਾਂ ਨੂੰ ਜਾਂਦੀਆਂ ਨੂੰ ਵੇਖਿਆ ਸਕੂਟਰੀ ਤੇ ਜਾਣ ਡੀਆਂ।
ਅੱਛਾ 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 ਅੱਛਾ। ਯਾਰ ਗੱਲ ਤੇ ਉਹਨਾਂ ਨੇ ਗਲਤ ਕੀਤੀ ਆ, ਚੱਲ ਮਾੜਾ ਮੋਟਾ ਹੀ ਉਹਨੂੰ ਪੁੱਛਦੀ ਆ।
ਬਾਅਦ ਚ ਪਤਾ ਕੀ ਆ, ਕਸੂਰ ਸਾਰਾ ਮੁੜ ਕੇ ਦੀਪ ਦਾ ਨਿਕਲ ਜਾਣਾ। ਇਹ ਨਹੀਂ ਆਖੇ ਲੱਗਦੀ, ਇਹ ਨਹੀਂ ਇੱਦਾਂ ਕਰਦੀ। ਹੁਣ ਜੇ ਉਹਦੇ ਨਾਲ ਅਸੀਂ ਇੱਦਾਂ ਕਰਾਂਗੇ ਤੇ ਮੁੜ ਕੇ ਕਿੱਦਾਂ ਕੰਮ ਚੱਲਣਾ ਗਾੜੀ।
ਉਹ ਯਾਰ ਜਾਂਦੀ ਜਾਂ ਨਾ ਜਾਂਦੀ, ਫਰਜ਼ ਤੇ ਇਹਨਾਂ ਦਾ ਬਣਦਾ ਸੀ ਨਾ ਨਨਾਣ ਭਰਜਾਈ ਦਾ ਵੀ ਅਸੀਂ ਚੱਲੀਆਂ ਤੇ ਜੇ ਤੂੰ ਮੰਗਾਉਣਾ ਕੁਛ ਤੇ ਅਵਲ ਤੇ ਸਾਡੇ ਨਾਲ ਹੀ ਚੱਲ,
ਚਲੋ ਜੇ ਜਾਣ ਵਾਸਤੇ ਨਹੀਂ ਜਗ੍ਹਾ ਹੈਗੀ, ਜਾਣਾ ਹੀ ਸਕੂਟਰੀ ਤੇ, ਕਮ ਸੇ ਕਮ ਪੁੱਛ ਹੀ ਲੈਂਦਾ ਬੰਦਾ ਕਿ ਅਸੀਂ ਚੱਲੇ ਹਾਂ ਸ਼ਹਿਰ ਤੇ ਚੱਲ ਤੇਰੇ ਲਈ ਸੂਟ ਅਸੀਂ ਲੈ ਆਵਾਂਗੇ ਘਰੇ।
ਤੇ ਜਾਂ ਤੈਨੂੰ ਕਹਿ ਜਾਂਦੀਆਂ
ਮੈਨੂੰ ਕਹਿ ਦਿੰਦੇ ਜਾਂ ਮੈਨੂੰ ਫੋਨ ਹੀ ਕਰ ਦਿੰਦੇ ਜੇ ਮੈਂ ਨਹੀਂ ਘਰ ਹੈਗਾ ਤੇ ਗੱਡੀ ਲੈ ਚੱਲਦੇ ਤੇ ਉਹਨੇ ਵੀ ਨਾਲ ਚੱਲ ਪੈਣਾ ਸੀ।
ਆਹੋ ਵੀ ਗੱਡੀ ਲੈ ਚੱਲਦੇ ਆ ਤੇ ਆ ਚੱਲੀ ਸਾਡੇ ਨਾਲ।
ਇੱਥੇ ਹੁਣ ਜੇ ਵਿਤਕਰਾ ਚੱਲਣ ਡਿਆ ਪਿਆ ਤਾਂ ਹੁਣ ਕਿੱਦਾਂ ਗਾੜੀ ਗੱਲ ਬਣੂਗੀ।
ਉਹ ਚੱਲ ਮੇਰਾ ਵੀਰ ਤੂੰ ਗੁੱਸਾ ਨਾ ਕਰ,
ਨਹੀਂ ਨਹੀਂ, ਗੁੱਸੇ ਵਾਲੀ ਵੀਰ ਜੀ ਗੱਲ ਨਹੀਂ ਹੈ ਕੋਈ ਵੀ, ਪਰ ਇਹ ਆ ਵੀ ਬਾਅਦ ਵਿੱਚ ਗੱਲਾਂ ਬੜੀਆਂ ਗਲਤ ਨਿਕਲ ਜਾਂਦੀਆਂ ਵਾ।
ਉਹ ਆਹ ਨਿਕਲਦੀਆਂ ਤੇ ਹੈਗੀਆਂ, ਇਹ ਤੇ ਤੇਰੀ ਗੱਲ ਠੀਕ ਆ। ਚੱਲ ਆਉਂਦੀਆਂ ਨਾ ਉੱਥੋਂ ਤੇ ਮੈਂ ਕਰਦਾ ਗੱਲ ਵੀ ਉਹਨੇ ਕੀ ਮਾੜਾ ਕੀਤਾ ਸੀ ਤੁਹਾਡਾ।
ਇਹ ਮੈਨੂੰ ਲੱਗਦਾ ਕੰਮ ਜਿਹੜਾ ਸਾਰਾ ਨਾ ਇਹ ਭੈਣ ਦਾ ਹੀ ਆ। ਉਹ ਆ ਕੇ ਨਾ ਕਦੀ ਕਿਸੇ ਨੂੰ ਨੁੱਕਰ ਤੇ ਲੈ ਕੇ ਕਿਸੇ ਨੂੰ ਬਹਿ ਜਾਂਦੀ ਹੈ, ਕਦੀ ਕਿਸੇ ਨੂੰ ਨੁੱਕਰ ਤੇ ਲੈ ਕੇ ਕਿਸੇ ਨੂੰ ਬਹਿ ਜਾਂਦੀ। ਉਹ ਪੁੱਠੀਆਂ ਸਿੱਧੀਆਂ ਨਾ ਪੱਟੀਆਂ ਬਣਾਉਣੀਆਂ ਸ਼ੁਰੂ ਕਰਤੀਆਂ ਨੇ।
ਉਹ ਨਹੀਂ ਨਹੀਂ ਲਖਬੀਰ, ਤੈਨੂੰ ਲੱਗਦਾ ਵਾ, ਉਹ ਤੇ ਆਪਣੇ ਰੋਣੇ ਰੋਂਦੀ ਰਹਿੰਦੀ ਆ, ਆਪਣੇ ਘਰ ਦੀਆਂ ਗੱਲਾਂ ਬਾਤਾਂ ਕਰਦੀ ਰਹਿੰਦੀ ਆ। ਕੱਲ ਵੀ ਆਪਣੀ ਸੱਸ ਦੀਆਂ ਡਈ ਸੀ ਗੱਲਾਂ ਕਰਨ ਵੀ ਉਹ ਆ ਗਈ ਆ ਹਜ਼ੂਰ ਸਾਹਿਬ ਤੋਂ ਤੇ ਇਦਾਂ ਆ ਗੱਲਬਾਤ ਆ ਵੀਰ। ਮੈਂ ਕਿਹਾ ਚੱਲ ਕੋਈ ਗੱਲ ਨਹੀਂ।
ਪਰ ਵੀਰ, ਤੁਸੀਂ ਇੱਕ ਗੱਲ ਵੇਖੋ, ਜਦੋਂ ਦੀ ਆਈ ਆ ਉਦੋਂ ਦਾ ਹੀ ਸਾਡੇ ਘਰ ਕਪੱਤ ਪਿਆ ਵਾ, ਪਹਿਲਾਂ ਕੋਈ ਗੱਲਬਾਤ ਨਹੀਂ ਹੋਈ। ਤੁਸੀਂ ਵੀ ਇਹ ਗੱਲ ਨੋਟ ਕੀਤੀ ਹੋਣੀ ਉਦੋਂ।
ਓਏ ਆਹੋ, ਇਹ ਤੇ ਹੈ ਹੀ ਆ। ਚਲੋ ਕੋਈ ਗੱਲ ਨਹੀਂ ਮੇਰਾ ਵੀਰ, ਤੂੰ ਨਾ ਗੁੱਸਾ ਨਾ ਕਰ, ਹੁਣ ਭੈਣ ਦਾ ਕਸੂਰ ਨਾ ਕੱਢੀ ਜਾ। ਤੇ ਜਿਹੜੀ ਗੱਲ ਗਲਤ ਵਾ ਗਲਤ ਵਾ। ਮੈਂ ਇਹਨਾਂ ਦੀ ਆਉਂਦੀ ਆ ਤਾਂ ਮੈਂ ਗਲਤੀ ਕੱਢਦਾ ਰਮਨ ਹੋਣਾ ਦੀ ਵੀ ਜੇ ਤੁਸੀਂ ਗਈਆਂ ਸੀ ਤੇ ਉਹਨੂੰ ਕਿਉਂ ਨੀ ਨਾਲ ਖੜਿਆ?
ਚਲੋ ਕੋਈ ਨਹੀਂ, ਤੁਸੀਂ ਕਰਿਓ ਗੱਲ ਇੱਕ ਵਾਰੀ ਉਹਦਾ।
ਆਹ ਕੋਈ ਗੱਲ ਨਹੀਂ ਮੇਰਾ ਵੀਰ, ਤੂੰ ਗੁੱਸਾ ਨਾ ਕਰ ਹੈਂ।
ਆਹ ਠੀਕ ਜੀ।
ਗੱਲ ਤੇ ਲਖਬੀਰ ਦੀ ਵੀ ਠੀਕ ਆ ਤੇ ਕਪੱਤ ਤੇ ਆਪੇ ਹੀ ਪੈਣਾ ਪੈਣਾ। ਹੁਣ ਤੁਸੀਂ ਸ਼ਹਿਰ ਚੱਲੀਆਂ ਜੇ, ਉਹਨੂੰ ਤੁਸੀਂ ਮਾੜਾ ਮੋਟਾ ਸੁਲਾ ਮਾਰ ਲਓ ਵੀ ਜਾਣਾ ਵਾ ਤੂੰ ਕਿੱਦਾਂ ਕਿੱਦਾਂ ਨਹੀਂ। ਚੱਲ ਆਉਂਦੀ ਆ ਹੁਣ, ਕਰਦਾ ਰਮਨ ਨਾਲ ਗੱਲ।